ਜਿਹੜਾ ਇੱਕ ਪੰਜਾਬ ਦਾ ਗਾਇਕ ਹੈ, ਹਾਲਾਂਕਿ ਬਹੁਤ ਸਾਰੇ ਗਾਇਕ ਨੇ ਜਿਹੜੇ ਪੂਰੇ ਆਪਦੇ ਠਰਮੇ ਨਾਲ ਰਹਿੰਦੇ ਆ, ਇੱਕ ਸ਼ੋਹਰਤ ਮਿਲ ਵੀ ਗਈ, ਦੌਲਤ ਮਿਲ ਵੀ ਗਈ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਕਿਵੇਂ ਚੱਲਣਾ ਹੈ। ਪਰ ਬਹੁਤੇ ਆ ਜਿਹੜੇ ਆਪਦੀ ਲਾਈਨ ਤੋਂ ਭਟਕ ਜਾਂਦੇ ਆ ਕਿ ਹੁਣ ਤਾਂ ਸਾਡਾ ਟੌਰ ਟੱਪਾ ਬਹੁਤ ਹੈ, ਹੁਣ ਅਸੀਂ ਜੋ ਕਹਾਂਗੇ ਸਾਹਮਣੇ ਬੈਠੇ ਜਿਹੜੇ ਸੁਣ ਰਹੇ ਆ ਸਾਨੂੰ ਸਾਡੇ ਹਿਸਾਬ ਨਾਲ ਚੱਲਣਗੇ। ਪਰ ਇੱਕ ਗਾਇਕ ਨਾਲ ਕਹਿੰਦੇ ਜੱਗੋਂ ਤੇਰਵੀਂ ਹੋਈ ਹੈ, ਉਹ ਕਿਵੇਂ?
ਪੰਜਾਬ ਦੇ ਜਿਹੜੇ ਨਵੇਂ ਗਾਇਕ ਨੇ ਉਹਨਾਂ ਤੇ ਆਉਂਦੀ ਕਿ ਘੱਟੋ ਘੱਟ ਯਾਰ ਤੁਸੀਂ ਥੋੜ੍ਹਾ ਨਾ ਅਕਲ ਨੂੰ ਹੱਥ ਮਾਰਿਆ ਕਰੋ ਯਾਰ। ਤੁਸੀਂ ਹੈਗੇ ਸਰੋਤਿਆਂ ਦੇ ਸਿਰ ਤੇ, ਤੁਹਾਨੂੰ ਲੋਕਾਂ ਨੇ ਸਰੋਤਿਆਂ ਨੇ ਤੁਹਾਨੂੰ ਆਪਣੇ ਸਿਰਾਂ ਦਾ ਤਾਜ ਬਣਾਇਆ ਹੈਗਾ। ਲੋਕ ਸਰੋਤੇ ਤੁਹਾਡੇ ਤੇ ਮਾਣ ਕਰਦੇ ਨੇ, ਫਖਰ ਕਰਦੇ ਨੇ ਕਿ ਤੁਸੀਂ ਸੋਹਣਾ ਗਾਉਂਦੇ ਹੋ, ਤੁਹਾਡੀ ਆਵਾਜ਼ ਚੰਗੀ ਆ, ਤੁਹਾਨੂੰ ਸੁਣਿਆ ਜਾਂਦਾ। ਹੁਣ ਨਵੇਂ ਜਿਹੜੇ ਆ ਗਏ ਨੇ, ਕਿਉਂਕਿ ਇੱਕ ਤਾਂ ਪੈਸਾ ਬਹੁਤ ਆ ਗਿਆ ਇਸ ਫੀਲਡ ਦੇ ਵਿੱਚ, ਪੁਰਾਣੇ ਸਿੰਗਰਾਂ ਨੂੰ ਵਿਚਾਰਿਆਂ ਨੂੰ ਇੰਨੇ ਪੈਸੇ ਨਹੀਂ ਸੀ ਮਿਲਦੇ, ਇਹ ਹੁਣ ਅੱਠ ਅੱਠ ਲੱਖ, ਦਸ ਦਸ ਲੱਖ, ਪੰਦਰਾਂ ਪੰਦਰਾਂ, ਕਈ ਤੇ ਕਰੋੜ ਤੱਕ ਵੀ ਪਹੁੰਚ ਗਏ ਹੈਗੇ ਨੇ। ਹੁਣ ਜਿਹੜੇ ਦਸ ਲੱਖ ਬਾਰਾਂ ਲੱਖ ਖਰਚ ਕੇ ਆਪਣੇ ਵਿਆਹਾਂ ਸ਼ਾਦੀਆਂ ਤੇ ਖਾੜੇ ਲਵਾਉਂਦੇ ਨੇ, ਜੇ ਉਹਨਾਂ ਦੇ ਟੱਬਰ ਚੋਂ ਕਿਸੇ ਨੇ ਧੀ ਪੁੱਤ ਨੇ ਬੱਚਿਆਂ ਨੇ ਫੋਟੋ ਖਿਚਾ ਲਈ ਤੇ ਤੁਸੀਂ ਧੱਕੇ ਮਾਰਦੇ ਹੋ। ਪਿੱਛੇ ਜੇ ਇੱਥੇ ਖੰਨੇ ਲਾਗੇ ਇੱਕ ਨੇ ਧੱਕਾ ਮਾਰਤਾ, ਵਿਚਾਰੇ ਬਜ਼ੁਰਗ ਦੀ ਪੱਗ ਲੱਥ ਗਈ ਸੀ, ਫਿਰ ਮਾਫੀ ਮੰਗੇ। ਹੁਣ ਜਿਹੜਾ ਤੁਸੀਂ ਸਵਾਲ ਕੀਤਾ, ਮਾਲਵੇ ਦੇ ਇੱਕ ਸਿੰਗਰ ਆ, ਹਾਲਾਂਕਿ ਉਹਨੂੰ ਐਕਟਿੰਗ ਕਰਨੀ ਤੇ ਆਉਂਦੀ ਨਹੀਂ ਹੈਗੀ, ਗਾਇਕੀ ਵੀ ਸੋ ਸੋ ਹੀ ਆ, ਪਰ ਅੱਜ ਕੱਲ੍ਹ ਲੋਕੀ ਜ਼ਿਆਦਾ ਪੈਸੇ ਵਾਲੇ ਨੇ ਕਹਿੰਦੇ ਚਲੋ ਇਹ ਅਠਾਰਾਂ ਲੱਖ ਲੈਂਦਾ, ਚਲੋ ਬਾਰਾਂ ਕੁ ਲੱਖ ਵਾਲਾ ਵੇਖ ਲੈ, ਘੱਟੋ ਘੱਟ ਮਨੋਰੰਜਨ ਹੋ ਜਾਊਗਾ। ਫਿਲਮਾਂ ਦੀ ਉਹਦੀ ਕੋਈ ਚੱਲੀ ਨਹੀਂ ਹੈਗੀ, ਹੈ ਨਾ। ਅਤੇ ਹੁਣ ਸਵਾਲ ਹੈ ਕਿ ਹੋਇਆ ਕੀ, ਵਿਆਹ ਦੇ ਵਿੱਚ ਖਾੜਾ ਲਵਾ ਲਿਆ, ਹਜੇ ਪੰਜ ਕੀ ਦਸ ਮਿੰਟ ਹੋਏ ਸੀ ਅਤੇ ਜਿਨ੍ਹਾਂ ਨੇ ਖਾੜਾ ਲਵਾਇਆ ਮੁੰਡੇ ਵਾਲਿਆਂ ਨੇ, ਉਹਨਾਂ ਦਾ ਇੱਕ ਜੀ ਉੱਪਰ ਚੜ੍ਹ ਕੇ ਅਤੇ ਫੋਟੋ ਖਿਚਾਉਣ ਲੱਗ ਪਿਆ, ਉਹਨੂੰ ਧੱਕਾ ਮਾਰ ਦਿੱਤਾ ਗਿਆ ਹੈਗਾ ਬਾਊਂਸਰਾਂ ਨੇ ਜਾਂ ਸਿੰਗਰ ਨੇ ਵੀ। ਹੁਣ ਸਵਾਲ ਹੈ ਯਾਰ, ਜੇ ਫੋਟੋ ਖਿਚਾ ਲਈ ਤੇ ਤੇਰੇ ਕਿਤੇ ਮੈਲ ਲੱਗ ਗਈ ਆ, ਤੇਰੇ ਹੱਥ ਮੈਲੇ ਹੋ ਗਏ ਨੇ। ਹੰਕਾਰ ਦੇਖੋ ਇਹਨਾਂ ਨਵਾਂ ਸਿੰਘ ਨਵੇਂ ਸਿੰਗਰਾਂ ਦੇ ਵਿੱਚ, ਪੁਰਾਣੇ ਦੇਖੋ ਕਿੰਨੇ ਆ, ਉਹ ਪੁਰਾਣੇ ਕਹਿੰਦੇ ਸਾਨੂੰ ਬਾਊਂਸਰਾਂ ਦੀ ਲੋੜ ਨਹੀਂ ਹੈ, ਜਿਹੜੇ ਵਿਆਹ ਦੇ ਵਿੱਚ ਅਸੀਂ ਜਾ ਰਹੇ ਸਾਡੇ ਵਾਸਤੇ ਤੇ ਵਿਆਹ ਦੇ ਵਿੱਚ ਹਜ਼ਾਰ ਬੰਦਾ ਬੈਠਾ, ਕੁੜੀ ਵਾਲੇ ਪਾਸੇ ਮੁੰਡੇ ਵਾਲੇ ਪਾਸੇ, ਸਾਡੇ ਤੇ ਉਹੀ ਬਾਊਂਸਰ ਆ। ਇਹ ਹਜੇ ਕੱਲ੍ਹ ਦੇ ਜੰਮੇ ਨਹੀਂ ਹੈਗੇ ਤੇ ਪੱਚੀ ਪੱਚੀ ਬਾਊਂਸਰ ਰੱਖਦੇ ਨੇ। ਦੂਜੀ ਗੱਲ, ਪੰਜਾਬ ਸਰਕਾਰ ਨੇ ਇਹਨਾਂ ਨੂੰ ਵੀਹ ਵੀਹ ਗਨਮੈਨ ਹੀ ਦਿੱਤੇ ਹੈਗੇ ਨੇ, ਅੱਗੇ ਗਾ ਰਹੇ ਨੇ, ਪਿੱਛੇ ਸਿਕਿਉਰਿਟੀ ਵਾਲੇ ਖੜ੍ਹੇ ਹੁੰਦੇ ਨੇ ਵਿੱਚ। ਚਲੋ ਠੀਕ ਹੈ, ਕਈਆਂ ਨੂੰ ਧਮਕੀ ਹੈ, ਕਈਆਂ ਨੇ ਵੈਸੇ ਲੈ ਲਈ ਹੈਗੀ ਆ। ਹੁਣ ਸਵਾਲ ਹੈ ਜਿਹੜੇ ਸਿੰਗਰ ਦਾ ਨਾਮ ਨਹੀਂ ਲੈਣਾ ਕਿਉਂਕਿ ਹਜੇ ਮਾਫੀਆਂ ਮੰਗਦਾ ਫਿਰਦਾ ਹੈਗਾ, ਸਿੰਗਰ ਨੇ ਪੰਦਰਾਂ ਕੁ ਮਿੰਟ ਗਾਇਆ ਸੀ, ਹਜੇ ਇੱਕ ਘੰਟਾ ਤੇ ਪੰਤਾਲੀ ਮਿੰਟ ਬਾਕੀ, ਕਿਉਂਕਿ ਉਹ ਕਹਿੰਦੇ ਦੋ ਘੰਟੇ ਤੈਨੂੰ ਬੁੱਕ ਕੀਤਾ, ਰੁਪਈਆ ਤੂੰ ਪੰਦਰਾਂ ਲੱਖ ਰੁਪਈਆ ਲਿਆ ਹੈਗਾ। ਉਹਨਾਂ ਨੇ ਫਿਰ ਸਾਜੀ ਵੀ ਬਿਠਾ ਤੇ ਸਾਈਡਾਂ ਤੇ ਕੁਰਸੀਆਂ ਲਾ ਕੇ ਜਿੱਥੇ ਖੜ੍ਹੇ ਸੀ ਉੱਥੇ ਰਹਿਣ ਦਿੱਤਾ ਹੈਗਾ, ਤੇ ਵਿਚਕਾਰ ਲਾ ਤੇ ਸਿੰਗਰ ਦੀ ਕੁਰਸੀ, ਸਿੰਗਰ ਦੀ ਕੁਰਸੀ ਲਾਤੀ ਹੈਗੀ, ਕਹਿੰਦੇ ਬੰਦੇ ਦਾ ਪੁੱਤ ਬਣ ਕੇ ਇੱਥੇ ਬੈਠੇ ਰਹਿਣਾ, ਦੋ ਘੰਟੇ ਤੈਨੂੰ ਅਸੀਂ ਪੈਸੇ ਦਿੱਤੇ ਆ, ਇਹ ਸਾਡੀ ਮਰਜ਼ੀ ਹੈ ਤੇਰੇ ਕੋਲ ਗਵਾਈਏ ਜਾਂ ਨਾ ਗਵਾਈਏ, ਤੇਰੇ ਨਾਲ ਫੋਟੋ ਖਿਚਾਈਏ ਨਾ ਖਿਚਵਾਈਏ।
ਕੋਈ ਮਾਇਨੇ ਨਹੀਂ ਰੱਖਦਾ, ਪਰ ਦੋ ਘੰਟੇ ਤੂੰ ਇੱਥੋਂ ਹਿੱਲਣਾ ਨਹੀਂ ਹੈਗਾ। ਪਿਸ਼ਾਬ ਵੀ ਨਹੀਂ ਉਹਨੇ ਦੋ ਘੰਟੇ ਕੀਤਾ ਹੈਗਾ। ਅੱਖਾਂ 'ਚ ਹੰਝੂ ਆ ਗਏ, ਅੱਖਾਂ 'ਚੋਂ ਨੀਰ ਆ ਗਏ ਕਿ ਹੁਣ ਕਿਤੇ ਮੇਰੀ ਸੇਵਾ ਨਾ ਹੋਵੇ। ਉਹਨਾਂ ਸਾਰਿਆਂ ਨੇ, ਮੁੰਡੇ ਵਾਲਿਆਂ ਨੇ ਵੀ, ਕੁੜੀ ਵਾਲਿਆਂ ਨੇ ਵੀ ਤੇ ਸ਼ਾਇਦ ਹੋਰ ਵੀ ਫਿਲਮਾਂ ਬਣਾ ਲਈਆਂ ਹੈਗੀਆਂ। ਹੱਥ ਜੋੜ ਕੇ ਐਂ ਖੜ ਬੈਠਾ ਰਿਹਾ ਹੈਗਾ ਤੇ ਨੀਵੀਂ ਐਂ ਕਰਕੇ ਬੈਠਾ ਰਿਹਾ ਤੇ ਤਰਲੇ ਕੱਢਦੇ ਹੈਗਾ ਕਿ ਰੱਬ ਦਾ ਵਾਸਤਾ ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋ ਗਈ। ਕਹਿੰਦੇ ਨਾ, ਜਿੱਦਣ ਇਹਦੀ ਕਹਿੰਦੇ ਵੀਡੀਓ ਪੈ ਗਈ ਉਹਦਾ ਸਿੰਗਰ ਦਾ ਜਲੂਸ ਨਿਕਲ ਜਾਣਾ। ਤੇ ਮੈਂ ਕਹਿੰਦਾ ਕਿ ਇਹਦੀ ਵੀਡੀਓ ਪਾਉਣੀ ਚਾਹੀਦੀ ਹੈਗੀ ਆ, ਜਿਹੜੇ ਬਾਕੀ ਸਿੰਗਰ ਜਿਨ੍ਹਾਂ ਦਾ ਦਿਮਾਗ ਖਰਾਬ ਹੋਇਆ ਉਹ ਵੀ ਸੈੱਟ ਆ ਜਾਣਗੇ। ਯਾਰ ਅਗਰ ਕਿਸੇ ਨੇ ਵਿਆਹ ਸ਼ਾਦੀ ਤੇ ਇਸੇ ਕਰਕੇ ਬੁਲਾਇਆ ਵੀ ਤੁਸੀਂ ਚੰਗਾ ਗਾਉਂਦੇ ਹੋਗੇ, ਤੇ ਤੁਸੀਂ ਉੱਥੇ ਇਹ ਕਹਿ ਲਓ ਕਿ ਮੈਂ ਟੱਬਰ ਦੇ ਨਾਲ ਵੀ ਫੋਟੋਆਂ ਖਿਚਾ ਲਾਂਗੇ ਯਾਰ, ਤੇ ਫਿਰ ਕੀ ਹੋ ਗਿਆ? ਸਾਰੇ ਤੇ ਨਹੀਂ ਖਿਚਾਉਂਦੇ, ਮਤਲਬ ਹਜ਼ਾਰ ਬੰਦਾ ਜੇ ਵਿਆਹ ਦੇ ਵਿੱਚ ਆਇਆ ਤੇ ਹਜ਼ਾਰ ਥੋੜਾ ਖਿਚਾਊਗਾ, ਹਾਰੀ ਸਾਰੀ ਫੋਟੋ ਵੀ ਨਹੀਂ ਕੋਈ ਖਿਚਵਾਉਂਦਾ। ਪਰ ਜੇ ਘਰ ਦੇ ਜੀਆਂ ਨੇ ਪੰਜਾਂ ਨੇ ਫੋਟੋਆਂ ਖਿਚਾ ਲਈਆਂ ਯਾਰ ਫਿਰ ਕੀ ਹੋ ਜਾਊ, ਕੀ ਘਸ ਚੱਲਿਆ ਹੈਗਾ।
ਬਹੁਤੇ ਕਲਾਕਾਰ ਤਾਂ ਸਟੇਜ ਦੇ ਉੱਤੇ ਖੜੇ ਖੜੇ ਲੋਕਾਂ ਦਾ ਦਿਲ ਵੀ ਜਿੱਤ ਲੈਂਦੇ ਆ ਆਪਦੀ ਬੋਲਬਾਣੀ ਦੇ ਨਾਲ, ਆਪਦੀਆਂ ਉੱਥੇ ਬੈਠਣੀ ਉੱਠਣੀ ਦੇ ਨਾਲ। ਪਰ ਜਿਵੇਂ ਇਸ ਕਲਾਕਾਰ ਦੀ ਅਸੀਂ ਗੱਲ ਕਰ ਰਹੇ ਹਾਂ, ਇਹ ਵੀ ਹੋ ਸਕਦਾ ਕਿ ਕਲਾਕਾਰ ਨੂੰ ਦਿੱਕਤ ਆ ਰਹੀ ਹੋਵੇ ਕਿ ਮੇਰਾ ਫਲੋ ਟੁੱਟਦਾ ਗਾਉਣ ਦੇ ਵਿੱਚ। ਕਈ ਵਾਰੀ ਸਟੇਜਾਂ ਤੇ ਗੱਲ ਹੋਰ ਹੁੰਦੀ ਹੈ, ਦੂਜਾ ਪਾਸਾ ਹੋਰ ਨਿਕਲਦਾ।
ਸੰਦੀਪ, ਪਹਿਲੀ ਗੱਲ ਆ ਕਿ ਅੱਜ ਦੇ ਸਿੰਗਰ ਦੇ ਵਿੱਚ ਇੰਨੀ ਹਿੰਮਤ ਨਹੀਂ ਹੈਗੀ ਉਹ ਦੋ ਘੰਟੇ ਗਾ ਜੇ। ਸੀਡੀਆਂ ਨਾਲ ਗਾਉਂਦੇ ਰਹੇ, ਸੀਡੀਆਂ ਨਾਲ ਗਾਉਂਦੇ ਹੈਗੇ ਨੇ, ਲਿਪਸਿੰਗ ਕਰਦੇ ਹੈਗੇ ਨੇ। ਇਹ ਸਾਰੇ ਗੁਰਦਾਸ ਮਾਨ, ਮੁਹੰਮਦ ਸਦੀਕ, ਸੁਰਿੰਦਰ ਸ਼ਿੰਦੇ ਵਰਗੇ ਲੋਕ ਨਹੀਂ ਹੈਗੇ ਜਿਹੜੇ ਦੋ ਦੋ ਘੰਟੇ ਗਾਉਂਦੇ, ਢਾਈ ਢਾਈ ਘੰਟੇ ਗਾਉਂਦੇ। ਇਹ ਤੇ ਸੀਡੀ ਵਾਲੇ ਨੇ, ਪਿੱਛੇ ਸੀਡੀ ਲੱਗ ਜਾਂਦੀ ਹੈ, ਲਿਪਸਿੰਗ ਕਰਦੇ ਨੇ, ਨਾਲ ਥੋੜਾ ਬਹੁਤਾ ਨੱਚ ਲੈਂਦੇ ਨੇ। ਦੋ ਘੰਟੇ ਨਹੀਂ ਲੈ ਕਿਹੜੀ ਟੁੱਟਦੀ ਹੈ। ਕਿੰਨੇ ਕਿ ਸੁਰਤਾਲ ਵਾਲੇ ਹੈਗੇ ਨੇ, ਸਾਰਿਆਂ ਨੂੰ ਪਤਾ ਕਿ ਆਟੋ ਟਿਊਨ ਤੇ ਗਾਉਣ ਵਾਲੇ ਅੱਜ ਕੱਲ੍ਹ ਮਸ਼ੀਨਾਂ ਇਦਾਂ ਦੀਆਂ ਆ ਗਈਆਂ, ਤੁਹਾਡੀ ਸਾਰੀ ਕੁਝ ਆਵਾਜ਼ ਸੋਹਣੀ ਕਰਕੇ ਪੇਸ਼ ਕਰ ਦਿੰਦੇ ਹੈਗੇ ਨੇ, ਚਾਹੇ ਮੁੰਡੇ ਨੇ ਚਾਹੇ ਚਾਹੇ ਕਈ ਚੰਗੇ ਵੀ ਹੈਗੇ ਨੇ। ਜਿਹੜੇ ਚੰਗੇ ਨੇ ਉਹ ਨਖਰੇ ਨਹੀਂ ਕਰਦੇ ਹੈਗੇ, ਤੇ ਜਿਨ੍ਹਾਂ ਦੇ ਪੱਲੇ ਨਹੀਂ ਹੈਗੇ ਉਹ ਸਭ ਤੋਂ ਵੱਧ ਨਖਰੇ ਕਰਦੇ ਹੈਗੇ ਨੇ। ਹੁਣ ਮੰਨ ਲਓ ਜੇ ਲੈ ਵੀ ਟੁੱਟ ਗਈ ਕਿ ਤੇ ਫਿਰ ਕੀ ਹੋ ਗਿਆ? ਸਿੰਗਰ ਆ ਤੂੰ, ਉਸੇ ਸੁਰ ਤੋਂ ਫੜਦਾ ਯਾਰ, ਉਸੇ ਤਾਲ ਤੋਂ ਫੜਦਾ, ਉਸੇ ਪਿੱਚ ਤੋਂ ਫੜਦਾ ਹੈਗਾ। ਗੁਰਦਾਸ ਮਾਨ ਸਾਹਿਬ ਦੀ ਸਟੇਜ ਨਹੀਂ ਦੇਖੀ, ਵਿੱਚ ਉਹ ਗੱਲਾਂ ਵੀ ਕਰੀ ਜਾਂਦੇ, ਫਿਰ ਉਸੇ ਤਾਲ ਤੇ ਸੁਰ ਤੇ ਫੜ ਲੈਂਦੇ ਨੇ, ਉਹਦੇ ਜਿੰਨਾ ਨੱਚ ਕੇ ਲੋ। ਪਰ ਉਹਦੇ ਦੇ ਨਾਲ ਜਿੰਨੀਆਂ ਮਰਜ਼ੀ ਲੋਕੀ ਫੋਟੋ ਖਿਚਾਈਦੇ ਨੇ, ਕਈ ਤੇ ਜੇ ਦਿਲ ਵੀ ਜਿੱਤ, ਜਿਵੇਂ ਤੁਸੀਂ ਕਿਹਾ, ਜਿਨ੍ਹਾਂ ਨੇ ਦਿਲ ਜਿੱਤਣਾ ਹੈਗਾ ਨਾ ਉਹਨਾਂ ਦਾ ਨਜ਼ਰੀਆ ਹੋਰ ਹੁੰਦਾ, ਤੇ ਜਿਹੜੇ ਜਿੰਨਾ ਜਿਨ੍ਹਾਂ ਨੂੰ ਲੋਕਾਂ ਨੇ ਨਫ਼ਰਤ ਕਰਨੀ ਉਹ ਆਪ ਪੈਰੀ ਕੁਹਾੜਾ ਮਾਰਦੇ। ਹੁਣ ਮੰਨ ਕੇ ਚਲੋ ਉਸ ਸਿੰਗਰ ਦੀ ਜੇ ਤਸਵੀਰ ਸਾਹਮਣੇ ਆ ਗਈ, ਕੁਰਸੀ ਤੇ ਬੈਠਾ ਵੀ ਜਿੱਦਾਂ ਪੁਲਿਸ ਵਾਲੇ ਨਹੀਂ ਆ, ਕੋਈ ਚੋਰ ਚੱਕਾ ਫੜ ਲੈਂਦੇ ਨੇ, ਪੱਚੀ ਜਾਣੇ ਪਿੱਛੇ ਖੜੇ ਹੁੰਦੇ ਨੇ ਤੇ ਥੱਲੇ ਪੈਰਾਂ ਭਾਰ ਬਿਠਾਇਆ ਹੁੰਦਾ ਤੇ ਮੂੰਹ ਢੱਕਿਆ ਹੋਵੇ। ਇਹੋ ਜਿਹੜੀ ਸਥਿਤੀ ਆ ਉਸ ਸਿੰਗਰ ਦੀ ਸੀ। ਹੁਣ ਉਹ ਸਿਫਾਰਸ਼ਾਂ ਲੱਭ ਰਿਹਾ ਹੈਗਾ, ਮੁੰਡੇ ਵਾਲਿਆਂ ਦੇ ਤਰਲੇ ਕੱਢਣੇ ਹੈਗਾ, ਪੈਰੀ ਵੀ ਪੈ ਗਿਆ ਹੈਗਾ, ਰੱਬ ਦਾ ਵਾਸਤਾ ਪੈਸੇ ਵੀ ਮੇਰੇ ਕੋਲ ਵਾਪਸ ਮੈਂ ਕਰ ਦਿੰਦਾ ਹੈਗਾ, ਮੇਰੀ ਵੀਡੀਓ ਨਾ ਪਾਏ। ਤੇ ਮੈਂ ਕਹਿੰਦਾ ਕਿ ਪਾਉਣੀ ਚਾਹੀਦੀ ਹੈਗੀ ਹੈ, ਘੱਟੋ ਘੱਟ ਪਤਾ ਤੇ ਲੱਗੇ, ਬਾਕੀ ਸਿੰਗਰਾਂ ਨੂੰ ਵੀ ਪਤਾ ਲੱਗੇ ਨਾ ਕਿ ਯਾਰ ਤੁਸੀਂ ਸਟੇਜ ਤੇ ਚੜ੍ਹਦੇ ਹੋ, ਧੱਕੇ ਮਾਰਦੇ ਹੋ, ਬਾਉਂਸਰਾਂ ਕੋਲ ਕਟਵਾਉਂਦੇ ਹੋਗੇ ਹੋ।
ਬਾਊਂਸਰ ਬੇਇੱਜ਼ਤੀ ਕਰਦੇ ਨੇ, ਕਈ ਸਿੰਗਰਾਂ ਨੂੰ ਤੇ ਬਾਊਂਸਰ ਹੀ ਕੁੱਟ ਪਵਾ ਦਿੰਦੇ ਹੈਗੇ ਨੇ।
ਹੂੰ
ਪਿੱਛੇ ਜੇ ਇੱਕ ਹੋਰ ਸਿੰਗਰ ਹੈ ਮਾਲਵੇ ਦਾ, ਉਹ ਮਾਝੇ ਦੇ ਵਿੱਚ ਕੁੱਟ ਖਾ ਕੇ ਆ ਗਿਆ।
ਹੂੰ
ਇਸ ਕਰਕੇ ਲੋਕੀ ਨਹੀਂ ਆ ਯਾਰ, ਕਮਾਲ ਆ ਵੀ ਤੁਹਾਨੂੰ ਪਿਆਰ ਕਰਦੇ ਨਾ, ਜੱਫੀ ਪਾ ਲੈਣਗੇ, ਫਿਰ ਕੀ ਕੀ ਘਸ ਚੱਲਿਆ ਹੈਗਾ।
ਹੂੰ ਹੂੰ
ਤੇ ਇਸ ਕਰਕੇ ਪੰਜਾਬ ਦੇ ਸਿੰਗਰਾਂ ਨੂੰ ਚਾਹੀਦਾ ਹੈਗਾ ਕਿ ਯਾਰ ਲੋਕ ਤੁਹਾਨੂੰ ਵੱਡੇ ਕਰਦੇ ਨੇ, ਅਖਾੜੇ ਲੱਗਣਗੇ ਤੇ ਤੁਹਾਡੇ ਕੋਲ ਚਾਰ ਪੈਸੇ ਆਉਣਗੇ ਨਾ।
ਹੂੰ ਹੂੰ
ਜੇ ਤੁਹਾਡੇ ਅਖਾੜੇ ਨਾ ਲੱਗੇ ਹੈਗੇ ਤੇ ਫਿਰ ਤੁਸੀਂ ਕੀ ਕਰ ਲੋਗੇ?
ਹੂੰ
ਘਰ ਬੈਠੇ ਗਾਈ ਚਲੋਗੇ, YouTube ਤੇ ਗਾਈ ਚਲੋਗੇ। YouTube ਤੇ ਗਾਉਣ ਦੇ ਨਾਲ ਤੁਹਾਨੂੰ ਪੈਸੇ ਬਣ ਜਾਣਗੇ। ਪੈਸੇ ਤੇ ਅਗਲੇ ਉਹ ਭਰਦੇ ਨੇ ਜਿਨ੍ਹਾਂ ਨੇ ਆਪਣੇ ਕੁੜੀਆਂ ਮੁੰਡਿਆਂ ਦੇ ਵਿਆਹਾਂ ਤੇ ਪੰਜ ਪੰਜ ਲੱਖ, ਅੱਠ ਅੱਠ ਲੱਖ, ਬਾਰਾਂ ਬਾਰਾਂ ਲੱਖ, ਅਠਾਰਾਂ ਅਠਾਰਾਂ ਲੱਖ ਰੁਪਈਆ। ਤੇ ਅਠਾਰਾਂ ਲੱਖ ਵੈਸੇ ਹੈ ਨਹੀਂ ਇਹ ਜਿਹੜੇ ਇਸ ਟਾਈਮ ਲੋਕੀ ਕਈ ਸਿੰਗਰਾਂ ਦਾ ਬਾਰਾਂ ਬਾਰਾਂ ਅਠਾਰਾਂ ਅਠਾਰਾਂ ਲੱਖ ਭਰੇ।
ਹੂੰ ਹੂੰ ਹੂੰ
ਮੈਂ ਤਾਂ ਕਹਿੰਦਾ ਲੋਕ ਸ਼ਦਾਈ ਹੈਗੇ ਨੇ ਵੀ ਅਠਾਰਾਂ ਲੱਖ ਭਰ ਜੋਗੇ, ਇਹ ਸਿੰਗਰ ਅਠਾਰਾਂ ਲੱਖ ਵਾਲੇ ਨਹੀਂ ਆ, ਕਈ ਚਾਲੀ ਚਾਲੀ ਲੱਖ ਭਰੀ ਜਾਂਦੇ ਹੈਗੇ ਨੇ।
ਜਦੋਂ ਇਹੀ ਜੀ ਹੂੰ ਇਹੋ ਜਿਹੇ ਹੂੰ
ਯਾਰ ਐਡੇ ਕੀ ਹੈ, ਇਹਦੇ ਨਾਲ ਤਾਂ ਕੁੜੀ ਮੁੰਡੇ ਦੇ ਚਾਲੀ ਲੱਖ ਰੁਪਈਆ ਐਫ ਡੀ ਕਰਵਾ ਦਿਓ, ਚੰਗੇ ਰਹੋਗੇ।
ਲੋਕਾਂ ਦੀ ਮੈਂ ਗੱਲ ਕਰਨ ਲੱਗਾ ਸੀ ਕਿ ਪ੍ਰਤੀਕਿਰਿਆ ਵੀ ਲੋਕ ਫਿਰ ਐਂ ਦਿੰਦੇ ਆ, ਇਹੋ ਜਿਹੀਆਂ ਕਹਾਣੀਆਂ ਜਾਂ ਵਿਵਾਦਤ ਗੱਲਾਂ ਸਾਹਮਣੇ ਆਉਂਦੀਆਂ, ਕੋਈ ਫੋਟੋ ਜਾਂ ਵੀਡੀਓ, ਉਹ ਲੋਕਾਂ ਦੇ ਕਮੈਂਟ ਹੁੰਦੇ ਆ ਕਿ ਇਹਨਾਂ ਲੋਕਾਂ ਨੂੰ ਪਹਿਲਾਂ ਚਾਹੀਦਾ ਜਿਹੜੇ ਇੰਨੇ ਇੰਨੇ ਪੈਸੇ ਥੱਬਾ ਪੈਸਿਆਂ ਦਾ ਇਹਨਾਂ ਨੂੰ ਦਿੰਦੇ ਆ, ਬਾਅਦ ਵਿੱਚ ਫਿਰ ਇਸ ਤਰ੍ਹਾਂ ਜਲਾਲਤ ਵੀ ਸਾਹਮਣਾ ਕਰਨਾ ਪੈਂਦਾ।
ਮੈਂ ਤਾਂ ਇਹੀ ਕਹਿ ਰਿਹਾ ਕਿ ਇਹਦੇ ਨਾਲ ਜਿਹਨੂੰ ਤੁਸੀਂ ਚਾਲੀ ਲੱਖ ਰੁਪਈਆ ਦੇ ਰਹੇ ਹੋ ਜਾਂ ਅਠਾਰਾਂ ਲੱਖ ਰੁਪਈਆ ਦੇ, ਤੇ ਆਪਣੇ ਕੁੜੀ ਮੁੰਡੇ ਦੇ ਨਾਮ ਦੀ ਕਰ ਦਿਓ ਯਾਰ।
ਹੂੰ
ਪੰਜ ਪੰਜਾਂ ਸਾਲਾਂ ਨੂੰ, ਸੱਤਾਂ ਸਾਲਾਂ ਨੂੰ ਛੱਤੀ ਲੱਖ ਹੋ ਜਾਊਗਾ। ਤੇ ਇਹ ਤੇ ਦੋ ਘੰਟੇ ਦੀ ਖੇਡ, ਇਹਦੇ ਨਾਲ ਤੇ ਤੁਸੀਂ ਡੀਜੇ ਲਾ ਲਓ ਵੀਹ ਪੱਚੀ ਹਜ਼ਾਰ ਦਾ।
ਹੂੰ ਹੂੰ
ਇਹੋ ਜਿਹੇ ਲੋਕ ਬੇ ਮੂਰਖਾਂ ਨੂੰ ਬੁਲਾਉਣਾ ਜਿਹੜੇ ਤੁਹਾਨੂੰ ਪੈਸੇ ਵੀ ਲੈਂਦੇ ਨੇ, ਤੁਹਾਡੇ ਜੁੱਤੀਆਂ ਵੀ ਮਾਰਦੇ ਨੇ, ਬੇਇੱਜ਼ਤੀ ਵੀ ਕਰਦੇ, ਤੁਹਾਡੇ ਨਿਆਣਿਆਂ ਦੇ ਫੋਟੋਆਂ ਨਹੀਂ ਖਿਚਾਉਂਦੇ ਹੈਗੇ, ਬਾਊਂਸਰਾਂ ਕੋਲ ਕਟਵਾਉਂਦੇ ਹੋ ਤੁਸੀਂ।
ਹੂੰ
ਇਹੋ ਜਿਹੇ ਕਰਤੂਤਾਂ ਨੂੰ ਬੁਲਾਉਂਦੇ ਹੀ ਕਿਉਂ?
ਹੂੰ
ਇਸ ਕਰਕੇ ਨਵਿਆਂ ਦੇ ਜਿਹੜੇ ਨਖਰੇ ਜ਼ਿਆਦੇ ਨੇ। ਹੁਣ ਜਦੋਂ ਨਵਿਆਂ ਦੇ ਨਖਰੇ ਕਰਨਗੇ, ਪੱਲੇ ਕੁਝ ਨਹੀਂ ਹੈਗਾ, ਤੇ ਫਿਰ ਇਹ ਲੋਕਾਂ ਲੋਕਾਂ ਕੋਲ ਕੁੱਟ ਖਾਣਗੇ।
ਹੂੰ ਹੂੰ
ਇਸ ਕਰਕੇ ਆ ਹੁਣ ਜਿਹੜਾ ਸਿੰਗਰ ਹੈ ਇਹਨੂੰ ਸਬਕ ਮਿਲਿਆ, ਹਜੇ ਤੱਕ ਉਹਨੇ ਕੋਈ ਆਪਣੀ ਫੋਟੋ ਨਹੀਂ ਪਾਈ ਹੈਗੀ।
ਹੂੰ
ਪਤਾ ਤੁਸੀਂ ਕਹੋ ਜਲੀਲ ਹੋ ਕੇ ਆਏ ਹੋ, ਤੇ ਜਲੀਲ ਕਿਸੇ ਨੇ ਨਹੀਂ ਕੀਤਾ, ਖੁਦ ਉਹ ਜਲੀਲ ਹੋਏ ਹੋ।
ਹੂੰ ਹੂੰ
ਇੰਨਾ ਜ਼ਿਆਦਾ ਉਹ ਬੰਦਾ ਜਲੀਲ ਹੋਇਆ, ਮੈਨੂੰ ਲੱਗਦਾ ਕਿ ਛੇਤੀ ਉਹਦੀ ਟੇਪ ਨਹੀਂ ਆਉਂਦੀ, ਛੇਤੀ ਉਹਦੀ ਗਾਣਾ ਨਹੀਂ ਆਉਂਦਾ ਹੈਗਾ, ਛੇਤੀ ਉਹ ਕੋਈ ਪੋਸਟ ਨਹੀਂ ਪਾਊਗਾ।
ਹੂੰ ਬੰਦਾ ਸਦਮੇ 'ਚ ਵੀ ਚਲਿਆ ਜਾਂਦਾ।
ਔਰ ਜਾਣਾ ਚਾਹੀਦਾ, ਕਿਉਂਕਿ ਤੁਸੀਂ ਖੁਦ ਹੋ।
ਹੂੰ
ਜੇ ਬੰਦਾ, ਮੈਨੂੰ ਹੈਰਾਨੀ ਆ ਵੀ ਜੇ ਸਟੇਜ ਤੇ ਚੜ੍ਹ ਕੇ ਫੋਟੋ ਵੀ ਖਿਚਾ ਲਈ ਤੇ ਫਿਰ ਘਸ ਕੀ ਗਿਆ ਗਾ।
ਹੂੰ ਹੂੰ
ਤੁਸੀਂ ਘੱਟੋ ਘੱਟ ਕਹੋ ਕਿ ਭਾਈ ਮੈਂ ਫੋਟੋ ਖਿਚਾਉਂਦਾ, ਜਦੋਂ ਤੁਸੀਂ ਪਹਿਲਾਂ ਜਾਂਦੇ ਜਾਂ ਤੇ ਘਰ ਦੇ ਕਹਿ ਦਿਆ ਕਰੋ ਜੀ ਮੈਂ ਪੰਦਰਾਂ ਮਿੰਟ ਫੋਟੋਆਂ ਖਿਚਾ ਲਓ ਤੇ ਮੇਰੇ ਕੋਲ ਪੌਣੇ ਦੋ ਘੰਟੇ ਖਿਚ ਗਵਾ ਲਓ।
ਹੂੰ
ਪਰ ਜੇ ਫੋਟੋ ਕਿੰਨੇ ਕੀ ਆਪਾਂ ਵਿਆਹ ਸ਼ਾਦੀਆਂ ਜਾਂਦੇ, ਕਿੰਨੇ ਕੀ ਲੋਕੀ ਸਿੰਗਰਾਂ ਦੇ ਨਾਲ ਫੋਟੋ ਖਿਚਾਉਂਦੇ ਨੇ।
ਹੂੰ
ਤੁਸੀਂ ਚੋਰਾਂ ਵਾਂਗੂ ਆਉਂਦੇ, ਚੋਰਾਂ ਵਾਂਗੂ ਚਲੇ ਜਾਂਦੇ ਹੈਗੇ। ਤੇ ਜੇ ਘਰ ਦੇ ਜੀ ਨੇ ਜਿਨ੍ਹਾਂ ਨੇ ਇੰਨੇ ਪੈਸੇ ਭਰੇ ਨੇ, ਠੀਕ ਹੈ, ਤੇ ਉਹ ਫੋਟੋ ਖਿਚਾ ਲਓ।
ਹੂੰ
ਕੱਲ੍ਹ ਹੀ ਇੱਕ ਕਿਸੇ ਸਿੰਗਰ ਦੀ ਰੀਲ ਜੀ ਚੱਲਣ ਡਈ ਕਿ ਲਾੜੇ ਜਿਹੜਾ ਵਿਆਹ ਵਾਲਾ ਮੁੰਡਾ, ਉਹ ਕਿਸੇ ਸਿੰਗਰ ਨੂੰ ਕਹਿ ਰਿਹਾ ਸੀ, ਕਹਿੰਦਾ ਭਾਜੀ ਮੈਂ ਵਿਆਹ ਪਿਛਲੇ ਸਾਲ ਵੀ ਕਰ ਲੈਣਾ ਸੀ, ਹੈ ਨਾ, ਤੇ ਮੇਰੇ ਕੋਲ ਪੈਸੇ ਨਹੀਂ ਹੈਗੇ, ਇਸ ਸਾਲ ਮੇਰੇ ਕੋਲ ਪੈਸੇ ਹੈਗੇ ਤੇ ਮੈਂ ਤੁਹਾਨੂੰ ਬੁਲਾ ਲਿਆ।
ਹੂੰ ਹੂੰ ਹੂੰ
ਹੁਣ ਜਦੋਂ ਦੇਖੋ ਉਹ ਵੀ ਸਿੰਗਰ ਵੀ ਖੁਸ਼ ਹੋ ਗਿਆ, ਲਾੜਾ ਵੀ ਖੁਸ਼ ਹੋ ਗਿਆ। ਤੇ ਕਈ ਸਿੰਗਰ ਹੈਗੇ ਨੇ ਉਹ ਕਹਿੰਦੇ ਕਿ ਅਸੀਂ ਫੋਟੋਆਂ ਨਹੀਂ ਖਿਚਾਉਣੀਆਂ, ਤੇ ਜਿਹੜੇ ਫੋਟੋਆਂ ਨਹੀਂ ਖਿਚਾਉਂਦੇ ਹੈਗੇ ਉਹ ਫਿਰ ਉਹਨਾਂ ਨੂੰ ਪੈਰਾਂ ਭਾਰ ਬਹਿਣਾ ਪੈਂਦਾ ਹੈਗਾ। ਹੁਣ ਉਹ ਉਦਾਂ ਦਾ ਉਹ ਜਿਹੜਾ ਸਿੰਗਰ ਆ ਮਾਲਵੇ ਦਾ, ਉਦਾਂ ਦਾ ਇਸ ਕਰਕੇ ਘਰੋਂ ਬਾਹਰ ਨਹੀਂ ਨਿਕਲਿਆ ਹੈਗਾ, ਸਦਮੇ 'ਚ ਵੀ ਆ ਵੀ ਜੇ ਮੇਰੀ ਵੀਡੀਓ ਵਾਇਰਲ ਹੋ ਗਈ, ਜੇ ਉਹਨਾਂ ਨੇ ਕਰਤੀ ਤੇ ਉਹਦਾ ਉਹਦਾ ਜਲੀਲ ਹੋਏਗਾ, ਹੋਰ ਜਲੀਲ ਹੋਏਗਾ। ਹੁਣ ਠੀਕ ਆ, ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਮਾਪਿਆਂ ਨੂੰ ਜਿਨ੍ਹਾਂ ਨੇ ਬੁਲਾਇਆ, ਪਰ ਇਹੋ ਜਿਹੇ ਲੋਕਾਂ ਨੂੰ ਸਬਕ ਕਿਵੇਂ ਮਿਲਣਾ ਚਾਹੀਦਾ ਹੈਗਾ? ਸਬਕ ਵੀ ਕਿਤੇ ਮਿਲਣਾ ਚਾਹੀਦਾ ਹੈਗਾ ਨਾ। ਇਸ ਕਰਕੇ ਚਲੋ ਉਹਨਾਂ ਨੂੰ ਰਿਲੀਜ਼ ਨਹੀਂ ਕਰਨੀ ਕਿਉਂਕਿ ਬੰਦਾ ਜ਼ਿਆਦਾ ਜਲੀਲ ਹੋਊਗਾ, ਪਰ ਉਹ ਵੀ ਸਿਆਣੇ ਨੇ ਮੁੰਡੇ ਵਾਲੇ ਵੀ, ਹੁਣ ਉਹਨਾਂ ਨੇ ਹਫਤਾ ਹੋ ਗਿਆ ਹਾਲੇ ਤੱਕ ਉਹਨਾਂ ਨੇ ਰਿਲੀਜ਼ ਨਹੀਂ ਕੀਤੀ ਹੈਗੀ।
ਆਪਣਾ ਵੀ ਇੱਥੇ ਕਹਾਣੀ ਦੱਸਣ ਦਾ ਮਕਸਦ ਇਹੀ ਹੈ ਕਿ ਘੱਟੋ ਘੱਟ ਬਾਕੀ ਜਿਹੜੇ ਕਲਾਕਾਰ ਫੂੰ ਫਾਂ ਕਰਦੇ ਘੱਟੋ ਘੱਟ ਉਹ ਸੋਚ ਸਮਝ ਕੇ ਚੱਲਣ।
ਮੋਗੇ ਵੀ ਇੱਕ ਕੁੱਟ ਖਾ ਕੇ ਆਏ ਸਿੰਗਰ, ਕੁੱਟ ਪਈ ਸੀ, ਗੁਲਾਬ ਸਿੱਧੂ ਦਾ ਖੰਨੇ ਲਾਗੇ ਪੰਗਾ ਪੈ ਗਿਆ। ਇਦਾਂ ਦੇ ਦਸ ਬਾਰਾਂ ਨੇ। ਇਸ ਕਰਕੇ ਯਾਰ ਕਮਾਲ ਆ, ਤੁਸੀਂ ਪਹਿਲਾਂ ਹੀ ਕਹਿ ਦਿਓ ਜਦੋਂ ਤੁਹਾਨੂੰ ਬੁੱਕ ਕਰਨ ਆਉਂਦੇ ਹੈਗੇ ਨੇ ਵੀ ਭਈ ਮੈਂ ਫੋਟੋਆਂ ਨਹੀਂ ਖਿਚਾਉਣੀਆਂ ਹੈਗੀਆਂ, ਅਗਲੇ ਕਹਿੰਦੇ ਠੀਕ ਹੈ ਵੀ ਇਹ ਨਹੀਂ ਕਰਦੇ, ਤੁਸੀਂ ਪਹਿਲਾਂ ਹੀ ਡੀਲ ਕਰ ਲਓ, ਐਗਰੀਮੈਂਟ ਪਹਿਲਾਂ ਹੀ ਕਰ ਲਓ। ਤੇ ਜੇ ਕਿਸੇ ਦਾ ਦਿਲ ਵੀ ਕੀਤਾ ਹੈਗਾ ਤੇ ਫਿਰ ਵੀ ਯਾਰ ਐਡੀ ਕਿਹੜੀ ਗੱਲ ਹੋ ਗਈ ਆ। ਤੇ ਇਸ ਕਰਕੇ ਉਹਨਾਂ ਨੂੰ ਠੀਕ ਹੈ ਕਿ ਨਵੇਂ ਸਿੰਗਰਾਂ ਨੂੰ, ਸਾਰੇ ਨਹੀਂ, ਇੱਕਾ ਦੁੱਕੇ ਹੀ ਆ ਜਿਨ੍ਹਾਂ ਦਾ ਕੰਮ ਖਰਾਬ ਹੋਇਆ, ਜਿਨ੍ਹਾਂ ਦਾ ਦਿਮਾਗ ਵਿਗੜਿਆ ਹੈਗਾ ਨਾ। ਇਸ ਕਰਕੇ ਕਿਉਂਕਿ ਹਰ ਕੋਈ ਸਿੰਗਰ ਆ, ਉਹ ਸਾਰੇ ਕੋਈ ਕਹਿੰਦੇ ਹੈਗੇ ਕਿ ਮੈਂ ਨਾਲੇ ਗਾ ਗਾਲਾਂ ਤੇ ਨਾਲੇ ਮੈਂ ਬਣ ਜਾਂ ਗਿੱਪੀ ਗਰੇਵਾਲ, ਨਾਲੇ ਮੈਂ ਬਣ ਜਾਂ ਦਲਜੀਤ ਦੋਸਾਂਝ ਵਰਗਾ ਬਣ ਜਾਂ, ਵੀ ਉਹਨਾਂ ਵਰਗੇ ਨਹੀਂ ਬਣ ਸਕਦੇ ਹੈਗੇ ਨਾ। ਨਾ ਤੁਹਾਨੂੰ ਗਾਇਕੀ ਆਉਂਦੀ, ਨਾ ਤੁਹਾਨੂੰ ਐਕਟਿੰਗ ਆਉਂਦੀ ਹੈਗੀ ਆ। ਇਸ ਕਰਕੇ ਪੰਜਾਬ ਦੇ ਵਿੱਚ ਕੀ ਹੈ ਕਿ ਗਾਇਕ ਹੀਰੋ ਬਣਨ ਵਾਸਤੇ ਗਾਇਕ ਬਣਿਆ ਜਾ ਰਿਹਾ ਹੈਗਾ। ਇਸ ਕਰਕੇ ਜਿਹੜੇ ਨਵੇਂ ਮੁੰਡੇ ਹੈਗੇ ਨੇ ਉਹਨਾਂ ਨੂੰ ਪੁਰਾਣਿਆਂ ਤੋਂ ਸਿੱਖਣਾ ਚਾਹੀਦਾ ਹੈਗਾ ਕਿ ਜਿਹੜੇ ਪੁਰਾਣੇ ਸਿੰਗਰ ਨੇ ਕਿਉਂ ਅੱਜ ਲੋਕੀ ਯਾਦ ਕਰਦੇ ਹੈਗੇ ਨੇ, ਕਿਉਂ ਲੋਕ ਉਹਨਾਂ ਦੇ ਅੱਜ ਵੀ ਅਖਾੜੇ ਲੱਗਦੇ ਹੈਗੇ ਨੇ, ਕਿਉਂਕਿ ਉਹ ਧਰਤੀ ਤੇ ਰਹਿੰਦੇ ਸੀ। ਤੁਸੀਂ ਇੱਕ ਗਾਣੇ ਦੇ ਨਾਲ ਹੀ ਅਸਮਾਨੀ ਉਡਾਰੀਆਂ ਲਾਉਣਾ ਚਾਹੁੰਦੇ ਹੋਗੇ ਤੇ ਤੁਹਾਨੂੰ ਹੀ ਧਰਤੀ ਤੋਂ ਪੈਰ ਛੱਡ ਦਿੰਦੇ। ਜਿਹੜਾ ਵੀ ਬੰਦਾ ਕਿਸੇ ਵੀ ਫੀਲਡ ਦੇ ਵਿੱਚ ਆ, ਚਾਹੇ ਉਹ ਪੋਲੀਟੀਸ਼ੀਅਨ ਆ, ਚਾਹੇ ਕੋਈ ਅਫਸਰ ਆ, ਚਾਹੇ ਇਹ ਆ, ਚਾਹੇ ਉਹ ਆ, ਚਾਹੇ ਆਪਣਾ ਭਾਈਚਾਰਾ, ਜਿਹੜਾ ਵੀ ਪੈਰ ਛੱਡ ਦਿੰਦਾ ਉਹਦਾ ਨੁਕਸਾਨ ਹੁੰਦਾ ਹੈਗਾ। ਇਸ ਕਰਕੇ ਸਿੰਗਰ ਨੂੰ ਤੇ ਸਬਕ ਮਿਲ ਗਿਆ ਹੋਊਗਾ। ਵੈਸੇ ਇਸ ਇੰਡਸਟਰੀ ਦੇ ਵਿੱਚ, ਪੰਜਾਬੀ ਗੀਤ ਸੰਗੀਤ ਦੀ ਇੰਡਸਟਰੀ ਦੇ ਵਿੱਚ ਸਾਰੇ ਸਿੰਗਰਾਂ ਨੂੰ ਪਤਾ ਲੱਗ ਗਿਆ ਹੈਗਾ, ਕਿਉਂਕਿ ਸਾਜੀ ਦੱਸ ਦਿੰਦੇ, ਕਈਆਂ ਦੇ ਸਾਜੀ ਪੱਕੇ ਨੇ, ਇੱਕ ਰੌਲਾ ਤੇ ਪੈ ਹੀ ਜਾਂਦਾ ਹੈਗਾ। ਇਸ ਕਰਕੇ ਮੈਨੂੰ ਲੱਗਦਾ ਕਿ ਸਿਰਫ ਉਹ ਸਿੰਗਰ ਨਹੀਂ ਆ, ਬਾਕੀਆਂ ਨੂੰ ਵੀ ਸਬਕ ਮਿਲਿਆ ਹੋਊਗਾ ਕਿ ਫਲਾਨੇ ਸਾਡੇ ਸਾਥੀ ਦੇ ਨਾਲ ਬਹੁਤ ਮਾੜਾ ਹੋਇਆ, ਪਰ ਉਹ ਮਾੜੇ ਵਾਸਤੇ ਖੁਦ ਜ਼ਿੰਮੇਵਾਰ ਹੈ। ਇਸ ਕਰਕੇ ਪੰਜਾਬ ਦੇ ਸਾਰੇ ਸਿੰਗਰ ਜਿਹੜੇ ਵੀ ਆ, ਰਿਸਪੈਕਟਡ ਸਿੰਗਰ ਨੇ, ਚਾਹੇ ਨਵੇਂ ਨੇ ਚਾਹੇ ਪੁਰਾਣੇ ਨੇ, ਯਾਰ ਜਿੱਥੇ ਵੀ ਤੁਹਾਨੂੰ ਬੁਲਾਉਂਦੇ ਹੈਗੇ ਨਾ ਬੜੇ ਮਾਣ ਸਨਮਾਨ ਦੇ ਨਾਲ ਬੁਲਾਉਂਦੇ ਹੈਗੇ। ਠੀਕ ਹੈ, ਤੁਸੀਂ ਖੇਡ ਮੇਲਿਆਂ ਦੇ ਵਿੱਚ ਜਾਂ ਉਹਨਾਂ ਮੇਲਿਆਂ ਦੇ ਵਿੱਚ ਫੋਟੋਆਂ ਨਹੀਂ ਖਿਚਾ ਸਕਦੇ ਕਿਉਂਕਿ ਉੱਥੇ ਰਸ਼ ਬੜਾ ਹੈਗਾ, ਪਰ ਵਿਆਹ ਦੇ ਵਿੱਚ ਤੇ ਲਿਮਟਿਡ ਲੋਕ ਹੁੰਦੇ ਨਾ। ਜੇ ਉੱਥੇ ਪੰਜ ਸੱਤ ਫੋਟੋਆਂ ਜੇ ਪਰਿਵਾਰ ਵਾਲੇ, ਚਾਹੇ ਉਹ ਕੁੜੀ ਵਾਲੇ ਚਾਹੇ ਮੁੰਡੇ, ਜੇ ਪੰਜ ਸੱਤ ਫੋਟੋਆਂ ਖਿਚਾ ਵੀ ਲੈਣਗੇ ਸਟੇਜ ਤੇ ਆ ਕੇ, ਤੇ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਆਪਣੀ ਇੱਜ਼ਤ ਜਿਹੜੀ ਆ ਉਹ ਆਪਣੇ ਹੱਥਾਂ ਦੇ ਹੱਥਾਂ ਦੇ ਵਿੱਚ ਹੀ ਆ।
ਤੁਸੀਂ ਜੀ ਕਹੋਗੇ ਕਿਸੇ ਨੂੰ ਤੇ ਜੀ ਕਹਾਓਗੇ। ਤੇ ਇਸ ਕਰਕੇ ਆਪਣੀ ਇੱਜ਼ਤ ਜਿਹੜੀ ਆ ਉਹ ਤੁਹਾਡੇ ਹੱਥਾਂ ਦੇ ਵਿੱਚ ਆ। ਪਰ ਇਹ ਇੱਕਾ ਦੁੱਕਾ ਜਿਹੜੀਆਂ ਪਿੱਛੇ ਕਈ ਐਗਜ਼ਾਮਪਲ ਆਈਆਂ, ਉਹਨਾਂ ਨੇ ਖੁਦ ਆਪਣੀ ਇੱਜ਼ਤ ਕਹਿੰਦੇ ਕਿ ਮਿੱਟੀ 'ਚ ਰੋਲੀ ਹੈਗੀ ਆ। ਜਿਵੇਂ ਆ ਜਿਹੜੇ ਮਾਲਵੇ ਦਾ ਸਿੰਗਰ ਆ, ਤੇ ਉਹਨੇ ਮਾਲਵੇ ਦੇ ਵਿੱਚ ਹੀ ਖੇ ਖੇ ਕਰਵਾ ਲਈ ਹੈਗੀ ਨਾ।